ਚਾਚਾ ਵੀ ਆ ਗਿਆ।
ਚਾਚੀ ਚਾਚੀ ਨੇ ਚਾਚੀ ਨੇ।
ਚਾਚੇ ਦੇ ਦਿਮਾਗ ਲਾ ਲੈਣਾ, ਆਪਣੀ ਪ੍ਰੋਬਲਮ ਨਾ।
ਤੁਸੀਂ ਪਤਾ ਕੀ ਕਰਨਾ ਹੈ?
ਹਾਂ।
ਆ ਜਿਵੇਂ ਮੰਨ ਲਓ ਇੱਕ ਏ, ਠੀਕ ਹੈ, ਆ ਇੱਕ ਪੇਜ ਕਰ ਲਓ ਇਹਦਾ।
ਲੈ ਮੈਂ ਕਰਾਂ ਮੰਮੀ।
ਚੱਲ ਕੋਈ ਨਹੀਂ, ਉਹ ਕਰ ਲਈ।
ਕਿਵੇਂ? ਇਹਨੂੰ ਇਵੇਂ ਕੱਟਣਾ?
ਇੱਕ ਕਰ ਲਓ, ਇੱਕ ਨਾ,
ਕੱਟਣਾ ਨਹੀਂ, ਇੱਕ ਪੇਜ ਲਾ।
ਇੱਕ ਲਾ।
ਇੱਕ ਸਿੰਗਲ ਕਰ ਲੈ। ਹਾਂ, ਇੱਕ ਸਿੰਗਲ।
ਸਿੰਗਲ ਕਰ ਆ ਮੈਂ ਕੱਟੀ।
ਨਾ, ਐਵੇਂ ਨਹੀਂ, ਐਵੇਂ ਹੀ।
ਐਵੇਂ ਐਵੇਂ ਕੱਟਣਾ ਨਹੀਂ।
ਹਾਂ, ਐਵੇਂ ਹੀ। ਇਹਦੇ ਵਿੱਚੋਂ ਤੁਸੀਂ ਨਾ ਕਿਨਾਰੀਆਂ ਨਹੀਂ ਇਹਦੀਆਂ ਕੱਟਣੀਆਂ, ਠੀਕ ਹੈ?
ਅੱਗ ਲਾਈ ਨਹੀਂ।
ਕਿਨਾਰੀਆਂ ਨਹੀਂ ਕੱਟਣੀਆਂ, ਇਹਦੇ ਵਿੱਚੋਂ ਬੋਤਲ ਕੱਢਣੀ ਹੈ।
ਠੀਕ ਹੈ।
ਕੱਢ ਲੋਗੇ?
ਵੇਨੇ।
ਵੇਖੋ ਕੱਢ ਕੇ।
ਕਿਨਾਰੀਆਂ ਵੀ ਨਹੀਂ ਕੱਟੀਆਂ ਤੇ ਬੋਤਲ ਕੱਢਣੀ ਕਿਹੜੇ ਤਰੀਕੇ ਦੀ ਲਈ ਉਹ?
ਵੇਖੋ।
ਨਹੀਂ ਨਹੀਂ, ਹੁਣ ਬੋਤਲ ਵਿੱਚ ਪਾਵਾਂਗੇ ਤਾਂ ਹੀ ਕੱਢਾਂਗੇ, ਵਿੱਚ ਪਾਓਗੇ ਨਾ।
ਪਰ ਕਾਗਜ਼ ਦੀਆਂ ਕਿਨਾਰੀਆਂ ਨਹੀਂ ਕੱਟਣੀਆਂ, ਵਿੱਚੋਂ ਭਾਵੇਂ ਕੱਟ ਲਓ। ਐਵੇਂ ਸਿੱਧੀ ਬੋਤਲ ਕੱਢਣੀ ਹੈ।
ਅੱਛਾ, ਇਸ ਤਰ੍ਹਾਂ ਜਿਵੇਂ।
ਸਿੱਧੀ ਬੋਤਲ ਇੰਜ।
ਹਾਂਜੀ।
ਐਵੇਂ ਨਹੀਂ।
ਐਵੇਂ ਨਹੀਂ।
ਹਾਂ।
ਕਿਰਤ ਦੂਜੀ ਕੇ ਦਿਮਾਗ ਖਰਾਬ।
ਸੋਚੋ।
ਚਲੋ।
ਕਿਨਾਰੇ ਕੱਟਣੀ।
ਕਿਨਾਰੀਆਂ ਨਹੀਂ ਕੱਟਣੀਆਂ।
ਕੱਟਣੇ ਨਹੀਂ। ਨਾ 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 ਨਾ, ਇਵੇਂ ਕੱਢ।
ਪਿੱਛੋਂ ਕਾਗਜ਼ ਕੱਟ ਸਕਦੇ ਹੋ।
ਵਿਚਕਾਰੋਂ ਫਿਰ ਸੈਂਟਰ ਕੱਟ ਦਈਏ ਆਪਾਂ ਇਹਦਾ।
ਸਾਈਡ ਤੋਂ ਨਹੀਂ ਕੱਟਣਾ।
ਗਲਾਈ ਤੇ ਲੈਣੀ ਪੈਗੀ।
ਦਿਮਾਗ ਤੇ ਕੰਮ ਕਰ ਗਿਆ, ਪਰ ਥੋੜੀ ਜੀ ਕਸਰ ਹੈ।
ਅੱਛਾ, ਕੱਟ ਕੇ ਵਿੱਚੋਂ ਬੋਤਲ ਤਾਂ ਲਿਆਣੀ ਏ।
ਹਾਂ ਹਾਂ। ਇਹ ਆਹੋ, ਗਲਾਈ ਚ ਗਲਾਈ ਚ ਗਲਾਈ ਚ
ਠੀਕ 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 ਠੀਕ।
ਗੁੱਡ।
ਕਿਨਾਰੇ ਨਾ ਕੱਟੀ, ਗਲਾਈ ਚ ਲੈਣੀ।
ਓ ਓ ਓ ਓ, ਕਰ ਗਈ, ਕਰ ਗਈ।
ਠੀਕ ਠੀਕ।
ਇਹ ਕਰ ਆ ਕੱਟ ਦੇ।
ਹਾਂ।
ਇੱਥੇ ਲਿਆ, ਇੱਥੇ ਲਿਆ ਕਿਰਤ।
ਇੱਥੇ ਲਿਆ।
ਸਾਹਮਣੇ।
ਮੈਨੂੰ ਤਾਂ ਦਿਮਾਗ ਤਾਂ ਸਮਝ ਹੀ ਕੋਈ ਨਹੀਂ ਲੱਗੀ ਤੇ ਤੈਨੂੰ ਵੇਲਾ ਲੱਗ ਹੀ ਰਿਹਾ।
ਕਿਰਤ ਸਮਝ ਗਿਆ। ਨਿਕਲ ਗਈ, ਨਿਕਲ ਗਈ।
ਨਿਕਲ ਗਈ।
ਪਾ।
ਹੁਣ ਤੁਸੀਂ ਆਹ ਕੁਰਸੀ ਕੱਢਣੀ ਹੈ।
ਕਿੰਨੇ ਚ?
ਇਹਦੇ ਚੋਂ, ਕਾਗਜ਼ ਚੋਂ।
ਕੁਰਸੀ ਕਰਨੀ।
ਕਿਨਾਰੀਆਂ ਨਹੀਂ ਕੱਟਣੀਆਂ।
ਕਾਗਜ਼ ਦੇ ਵਿੱਚ ਕੁਰਸੀ ਬੈਠੀ ਨਹੀਂ ਹੋਣੀ, ਉਸ ਕਾਗਜ਼ ਛੋਟਾ।
ਵੇਖ ਲਓ।
ਵੇਖਿਆ?
ਜੋੜ ਕੇ ਕਰਨਾ।
ਨਹੀਂ, ਉਹ ਤੇ ਕੱਲ ਜਿਹੜਾ
ਸਾਰੇ ਕੋਸ਼ਿਸ਼ ਕਰਕੇ ਵੇਖੋ।
ਆ ਨਹੀਂ ਜੋੜਨਾ, ਇਹ ਨਹੀਂ ਜੋੜਨਾ, ਇਹ ਸਿੱਧਾ ਰੱਖਣਾ ਪੇਜ ਆ ਜੁੜਿਆ। ਆ ਇੱਥੋਂ ਨਹੀਂ ਕੱਟਣੀ।
ਇੱਥੋਂ ਕੱਟ ਸਕਣੇ ਆ, ਆਹ ਚੀਜ਼ ਨਹੀਂ ਕੱਟਣੀ, ਸਾਈਡਾਂ ਨਹੀਂ
ਕਿਰਤ, ਕਿਰਤ
ਐਵੇਂ ਖੋਲ ਸਕਦੇ ਆ?
ਕੱਟਣੀਆਂ।
ਦੇਖ ਬੇਟਾ, ਆਹ ਦੇਖ।
ਸਾਡਾ ਨਹੀਂ ਕੱਟਣੀਆਂ, ਜਿਵੇਂ ਬੋਤਲ ਦਾ ਕੱਟੀ ਨਾ।
ਐ ਖੋਲ ਸਕਦੇ ਆ।
ਇਹ ਇੰਜ ਆਹ ਚੀਜ਼ ਨਹੀਂ ਕੱਟਣੀ।
ਇਹ ਚੜਾਈ ਤੇ ਵੇਖ ਕੁਰਸੀ ਦੀ। ਨਹੀਂ ਨਹੀਂ, ਕੁਰਸੀ ਦੀ ਚੜਾਈ ਜ਼ਿਆਦੀ ਏ।
ਇਹ ਕਿਰਤ ਇੰਨੀ ਵਿੱਚੋਂ ਨਹੀਂ ਨਿਕਲਦੀ।
ਵੇਖ ਲਓ।
ਉਹ ਕੁਰਸੀ ਦੇ ਉੱਤੇ ਕਾਗਜ਼ ਤੇ ਪਿਆ, ਵੇਖ ਲੋ, ਕਾਗਜ਼ ਛੋਟਾ ਤੇ
ਛੋਟਾ ਏ।
ਨਹੀਂ ਛੋਟਾ।
ਕੁਰਸੀ ਵੇਖ।
ਕੁਰਸੀ ਇੱਕ ਮਿੰਟ।
ਇਹ ਦਿਮਾਗ ਕਿਹੜਾ ਲਾਏਗਾ ਇੱਥੋਂ? ਕਿਵੇਂ ਕੁਰਸੀ ਨਿਕਲੇਗੀ ਉਹ?
ਵੇਖ ਲਓ, ਤੁਸੀਂ ਕੋਸ਼ਿਸ਼ ਕਰਕੇ ਵੇਖੋ, ਕੀ ਪਤਾ ਨਿਕਲ ਜੇ।
ਨਹੀਂ ਨਹੀਂ, ਕਾਗਜ਼ ਛੋਟਾ।
ਤੇ ਆਹ ਚੜਾਈ ਤੋਂ ਵੀ ਨਿਕਲਣਾ।
ਕਾਗਜ਼ ਤੇ ਨਹੀਂ ਪੂਰਾ।
ਕਾਗਜ਼ ਛੋਟੇ ਨੇ, ਪੇਜੇ ਛੋਟੇ ਨੇ ਹਰਪ੍ਰੀਤ।
ਕੱਢ ਕੇ ਵੇਖ ਲਓ। ਮੈਂ ਕੱਢ
ਜਿਵੇਂ ਨੇ ਕਿਰਤ ਨੇ ਉਹ ਕੱਟਿਆ ਨਾ ਉਵੇਂ। ਨਾ ਨਾ ਨਾ, ਐਵੇਂ ਨਹੀਂ, ਐਵੇਂ ਨਹੀਂ,
ਕਿਨਾਰੀ ਨਹੀਂ ਕੱਢਣੀ, ਵੱਡਾ ਸਾਈਜ਼ ਲੈ ਲਏਗੀ ਬਾਤ ਛੋਟਾ ਕਰੇਗੀ।
ਐਵੇਂ ਨਹੀਂ,
ਅੱਛਾ, ਕੁਰਸੀ ਨਿਕਲੇਗੀ
ਇੱਕ ਮਿੰਟ।
ਐਵੇਂ ਨਹੀਂ,
ਕਿਵੇਂ ਫਿਰ ਵਿੱਚੋਂ? ਫਲਾ ਕਾਗਜ਼ ਸਾਰਾ ਜਗਾੜ ਤੇ ਛੋਟਾ ਹੈ ਨਾ।
ਤੇ ਉਹ ਹੀ ਤੇ ਮੇਨ ਚੈਲੰਜ ਤੇ ਇਹੀ ਹੈ ਵੀ ਕੁਰਸੀ ਕੱਢਣੀ ਹੈ ਕਿ ਕੱਢੋ ਕਿਵੇਂ ਕੱਢਦੇ।
ਐ ਵਿਚਕਾਰੋਂ ਨਹੀਂ ਕੱਟਣਾ, ਵਿਚਕਾਰੋਂ ਨਹੀਂ ਕੱਟਣਾ।
ਕੱਢਦੀ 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 ਕੱਢਦੀ।
ਨਹੀਂ, ਸਾਈਡ ਤੋਂ ਕੱਟ
ਕਿਨਾਰੀਆਂ ਤਾਂ ਲਾਣੀ ਨਹੀਂ ਨਾ,
ਹਾਂ ਹਾਂ ਹਾਂ,
ਸਕਨੀ ਉਧਰੋਂ।
ਵਿਚਕਾਰ ਗਲਾਈ ਭਾਵੇਂ ਜਿੰਨੀ ਮਰਜ਼ੀ ਕਰ ਲੈ, ਕੁਰਸੀ ਵਿੱਚੋਂ ਆਉਣੀ ਨਹੀਂ।
ਉਹਦਾ ਦਿਮਾਗ ਕੰਮ ਕਰ ਰਿਹਾ ਹੈ ਕਿਰਤ ਦਾ।
ਗੁਲਾਈ।
ਮੈਂ ਨਾ ਇੱਕ ਵੀਡੀਓ ਚ
ਆਹੋ।
ਹਾਂ, ਉਹਨੂੰ ਸਾਰਾ ਪਤਾ ਹੈ, ਕਰ ਆਇਆ ਤਾਂ ਦਿਮਾਗ ਕੰਮ।
ਹੌਲੀ ਬੋਲਣਾ।
ਮੈਂ ਜੇ ਜੋ ਕੱਟਦੀ ਹੈ ਨਾ ਤੇ ਮੈਂ ਵੇਹਨੀ ਆ।
ਉਹ ਤੇ ਸਹੀ ਕਰਦੀ ਸੀ।
ਕਰਨ ਦੇਈਏ ਕਿਰਤ।
ਹਾਂ, ਸਹੀ ਕਰਦੀ ਹੈ, ਦੋਵੇਂ ਕੰਮ ਸਹੀ ਕਰਦੀ।
ਕਿਰਤ ਹੋ ਜਾਏਗਾ?
ਹਾਂ
ਟਰਾਈ ਕਰਨ ਚ ਕੋਈ ਉਹ ਨਹੀਂ ਹੁੰਦਾ, ਟਰਾਈ ਤਾਂ ਕਰਨੀ ਚਾਹੀਦੀ ਹੈ।
ਉਹ ਯਾਰ, ਬੈਲੈਂਸ ਤਾਂ ਤਕੜਾ ਜਿਹੜਾ ਵਿੱਚੋਂ ਕੱਢਣਾ ਆਪਾਂ ਦਿਓ।
ਹਾਂ
ਕਿਰਤ ਹੋ ਜਾਏਗਾ ਦੱਸ।
ਟਰਾਈ ਕਰਾਨੀ ਆ ਮੈਂ।
ਹੋ ਰਹੀ ਹੈ ਨਾ।
ਹਾਂ,
ਮੈਨੂੰ ਪਤਾ ਨਹੀਂ।
ਹਾਂ, ਕਾਗਜ਼ ਵੱਡਾ ਹੋਵੇ ਫਿਰ ਤਾਂ ਗੱਲ ਹੋ ਸਕਦੀ ਹੈ।
ਨਾ, ਇਹਦੇ ਤੋਂ ਹੀ ਕੱਢਣੀ।
ਨਹੀਂ,
ਕੀਰਤਨ ਕਰ।
ਹਾਂ, ਨਹੀਂ, ਕਿਰਤ ਦਾ ਦਿਮਾਗ ਕੰਮ ਕਰ ਰਿਹਾ। ਹਾਂ, ਠੀਕ।
ਨਿਕਲ ਜੇਗੀ?
ਹਾਂ ਹਾਂ,
ਇੱਕ ਮਿੰਟ ਵੇਖ ਲੈਂਦੀ ਨਾ ਚੜਾਈ ਕਰਕੇ।
I am try.
ਆਹ ਕੱਟ ਦੇ ਹੁਣ, ਆਹ ਕੱਟ ਦੇ।
ਇੱਕ ਮਿੰਟ, ਇੱਕ ਮਿੰਟ ਦੀਦੀ, ਕਰੀ ਨਾ।
ਹਾਂ।
ਤੂੰ ਨਸ਼ੇ ਡੱਕ ਦੇ।
ਇੱਕ ਮਿੰਟ, ਇਹਨੂੰ ਬਣਾ ਤਾਂ ਲੈਂਦੇ ਨਾ, ਤਾਂ ਹੀ ਕਰੇਗੀ।
ਹੂੰ ਹੂੰ।
ਕੱਟ ਇਹ
ਕਰੋ ਵੱਡਾ।
ਵੱਡਾ ਸਾਈਜ਼ ਕਰਕੇ ਇਹ ਖੋਲ ਕੇ
ਖੋਲੋ। ਹੋਇਆ?
ਹਾਂ, ਆਹ ਕੱਟ ਦੇ।
ਉਹ ਪਰਲੀ ਸਾਈਡ ਕੱਢ, ਘੁਮਾ ਦੇ,
ਹੌਲੀ ਪੁੱਤਰ, ਪਾੜ ਨਾ ਜਾਏ।
ਘੁਮਾ ਕੇ ਆਹ ਚੀਜ਼ ਨੂੰ ਇਹਦੇ ਕਰਨਾ ਸੀ ਵਿੱਚ ਤੇ ਫਿਰ ਚੁੜਾਈ ਤੇ ਕਰਨਾ ਸੀ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
2 ਮਿੰਟ, ਹੁਣ ਪਤਾ ਲੱਗਾ ਏ।
ਹਾਂ ਹਾਂ, ਤਾਂ ਤੇ ਮੈਂ ਤੈਨੂੰ ਆਂਦੀ ਸਾਂ ਵੀ।
ਨਹੀਂ ਹਾਈ ਵੇਖੀਏ ਟਰਾਈ ਕਰਕੇ ਥੋੜੀ ਜੀ।
ਨਹੀਂ ਨਹੀਂ ਨਹੀਂ, ਬੈਲੈਂਸ ਤਗੜਾ ਹੈ।
ਨਹੀਂ ਹੁੰਦੀ। ਨਹੀਂ ਚਾਚੀ, ਛੋਟਾ ਹੈ।
ਨਹੀਂ, ਛੋਟਾ ਬੈਲੈਂਸ ਸੀ, ਥੋੜੀ ਜਿਹੀ ਕਸਰ ਰਹਿ ਗਈ ਸੀ।
ਥੱਲਿਓਂ ਪੂਰੀ ਕੁਰਸੀ ਆਪਾਂ ਕੱਢਣੀ ਹੈ।
ਕਿਰਤ, ਖਲੋ ਜਾ, ਕਾਹਲੀ ਪੈ
ਕਿਰਤ
ਥੱਲੜੀਆਂ ਜਿਹੜੀਆਂ
ਗਈ ਹੈ।
ਇਹ ਨਹੀਂ ਨਹੀਂ, ਰਹਿਣ ਦੇ, ਇੰਨੀ ਕਰਨੀ ਕਿਰਤ, ਆਹ ਚੀਜ਼ ਨੂੰ ਸਾਰਾ ਬਣਾ ਕੇ
ਜਿਹੜੀਆਂ ਆ ਚੀਜ਼ਾਂ ਨੇ ਨਾ, ਜਿਹੜੀਆਂ ਆ ਚੀਜ਼ਾਂ ਨਾ ਕੁਰਸੀ ਦੀਆਂ, ਇਹ ਆਪਾਂ ਵਿੱਚੋਂ ਐਨ ਕੱਢਣੀ ਹੈ।
ਬੰਦ ਹੋ ਗਿਆ।
ਸਾਰੀ ਹੈ।
ਇੱਥੋਂ ਕੱਟੀ ਜਾ ਆਈਆਂ, ਇੱਥੋਂ ਸਿੱਧੇ ਕੱਟੀ ਜਾ, ਇੱਥੇ ਆ ਰੱਖ ਜਾ, ਐਵੇਂ ਤੋੜੀ ਆਹ ਕੱਟੀ ਜਾ ਐਵੇਂ।
ਐ ਨੇੜੇ ਤੇ ਗੁੱਠਾਂ ਸਾਰੀਆਂ ਰਹਿ ਗਈ ਸਾਫ।
ਆਹ ਕੱਟ ਬਸ।
ਨਹੀਂ, ਇਹਨਾਂ ਚੀਜ਼ ਆ ਸਾਈਜ਼ ਪਿਛਲੀ ਤੇ ਇੰਨੀ ਤਾਂ ਹੋ ਗਿਆ, ਸਾਈਜ਼ ਚ ਖਰਾਬ ਵੀ ਹੋ ਗਈ ਨਾ।
ਹਾਂ ਹਾਂ, ਐਵੇਂ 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 ਐਵੇਂ।
ਨਹੀਂ ਨਹੀਂ, ਫਿਰ ਕਰਦੇ ਹੀ ਪਤਾ ਨਹੀਂ।
ਇੱਕ ਤਾਂ ਕੁੜੀ ਨੇ ਕਰ ਛੱਡਿਆ ਮੇਰੀ ਨੇ।
ਹੁਣ ਸਹੀ ਹੋ ਗਿਆ,
ਤੇ ਹੌਲੀ ਹੌਲੀ ਭੇਜ ਆਏਗਾ ਜਵਾਕ ਨੂੰ।
ਹੁਣ ਸਹੀ ਹੋ ਗਿਆ।
ਇਹ ਤਾਂ ਹੈਗਾ ਇਹਨੂੰ ਸਾਰੀ ਨੌਲੇਜ
ਬੈਲੈਂਸ
ਕੋਸ਼ਿਸ਼ ਪੂਰੀ ਹੈ।
ਹਾਂ ਹਾਂ, ਸਹੀ ਹੈ, ਦਿਮਾਗ ਕੰਮ ਕਰ ਆਇਆ।
ਪੂਰਾ ਬੈਲੈਂਸ ਵੱਡਾ।
ਕੋਸ਼ਿਸ਼ ਪੂਰੀ ਹੈ।
ਕੋਸ਼ਿਸ਼ ਪੂਰੀ ਹੈ। ਵਾਹ।
ਆ ਗਿਆ ਜਾਚ।
ਤੁਹਾਨੂੰ ਸਾਰਿਆਂ ਨੂੰ ਲੱਗਦਾ ਤੁਸੀਂ ਕਰ ਲੋਗੇ?
ਹਾਂ,
ਸਾਡੇ ਤੋਂ ਨਹੀਂ।
ਹਾਂ, ਕਰ ਲਾਂਗੇ।
ਕਰ ਲਾਂਗੇ।
ਪੱਕਾ?
ਹਾਂ ਹਾਂ,
ਹਾਂ, ਕਰ ਲਾਂਗੇ।
ਕਰ ਲਾਂਗੇ, ਦਿਮਾਗ ਕੰਮ ਕਰ।
ਉਹ ਮੇਰਾ ਵਿਚਲਾ ਨਿੱਕਾ ਤੇ
ਹੁਣ ਠੀਕ, ਹੁਣ ਠੀਕ।
ਕਿਤੇ ਥੋੜੀ ਜਿਹੀ ਕਸਰ ਹੈ, ਥੋੜੀ ਜਿਹੀ।
ਲੈ ਫਿਰ ਥੋੜੀ ਜਿਹਾ ਪਹਿਲਾਂ ਕਰਕੇ ਵੇਖ ਕੇ ਨਾ ਤੇ ਦਿਮਾਗ ਨਾਲ ਲਾ ਕੇ ਫਿਰ ਕੱਟੀ ਹੋਣਾ, ਆ ਵੀ ਕਾਗਜ਼ ਖਰਾਬ ਨਾ ਜਾਵੇ।
ਬੈਲੈਂਸ ਛੋਟਾ ਹੈ, ਛੋਟਾ ਬੈਲੈਂਸ ਹੈ
ਨਹੀਂ ਬਣਦੀ ਗੱਲ। ਪਾਪੇ ਨੂੰ ਪੁੱਛ।
ਪੂਰਾ।
ਉਹ ਨਹੀਂ ਨਾ ਹੁੰਦਾ ਵਿੱਚ।
ਨਹੀਂ, ਐਸ ਪਾਪੇ ਨੂੰ।
ਬੈਲੈਂਸ ਛੋਟਾ ਹੈ, ਉੱਤਰ ਮੇਰੀ ਗੱਲ ਸੁਣ।
ਕਿਰਤ ਆ ਜੁੜਾਈ ਤੇ ਵੇਖ ਕਿੰਨੀ ਆ ਗਈ ਹੈ।
ਆਹੋ,
ਇਧਰ ਦਿਮਾਗ ਲਾ ਵੀ ਇਧਰੋਂ ਕਿਉਂ ਕਟਿਆ ਆ? ਇਹਦੇ ਵਿੱਚ ਜੇ ਦਿਮਾਗ ਲੱਗਦਾ ਫਿਰ ਦੂਜਾ ਕੱਪ ਤਿਆਰ ਕਰ ਲਾਂਗੇ ਨਾ।
ਉਹ ਬਿਮਾਰ ਤੇ ਇਹ ਵੀ ਹੁਣ ਬੈਲੈਂਸ ਹੀ ਛੋਟਾ ਹੈ, ਬੈਲੈਂਸ ਛੋਟਾ ਤੇ ਐਡੀ ਚੌੜੀ ਚੀਜ਼ ਕੱਢਾਂਗੇ ਕਿਹੜੇ ਤਰੀਕੇ?
ਨਹੀਂ, ਬੈਲੈਂਸ ਵਾਲੇ ਆ ਬੈਲੈਂਸ ਕਿੰਨਾ ਵੱਡਾ ਬਣ ਗਿਆ, ਨਾਲ ਹੋਰ ਜੋੜ ਕੇ ਬੈਲੈਂਸ ਆ ਚੀਜ਼ ਦਾ ਬਣ ਜਾਣਾ ਜੇ।
ਹਾਂ, ਫਿਰ
ਨਹੀਂ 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 ਨਹੀਂ, ਕਾਗਜ਼ ਨਹੀਂ ਵੱਡਾ ਲੈਣਾ, ਕਾਗਜ਼ ਆ ਹੀ ਚੱਲੇਗਾ।
ਨਿਕਲ ਜਾਏਗੀ ਫਿਰ ਤਾਂ।
ਕਿਹੜੇ ਤਰੀਕੇ ਫਿਰ ਜਾਂ ਜੁੜਨੇ? ਚਾਰ ਲਾ ਤਰਾ, ਚਾਰ ਲਾਂਗੇ ਤਾਂ ਨਿਕਲੇਗੀ, ਇਹ ਤਾਂ ਨਿਕਲਦੀ ਨਹੀਂ।
ਕਾਗਜ਼ ਆ ਹੀ ਲੈਣਾ ਵੀ।
ਹਾਂ, ਕਰ ਲੈ, ਛੋਟੀ ਕਰ ਲੈ, ਪੇਪਰ ਹੀ ਚੱਲਣਾ, ਕਰ ਲੈ ਜਾ।
ਪੇਪਰ ਤੇ ਆ ਹੀ ਚੱਲਣਾ ਹੈ।
Last paper.
ਹਾਂ,
ਹਾਂ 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 ਹਾਂ, ਹੁਣ ਗੱਲ ਬਣ ਗਈ, ਹੁਣ ਬਣ ਗਈ, ਹੁਣ ਬਣ ਗਈ।
ਬਾਬਾ ਨਾਨਕ ਕਰ ਬੱਚਿਆਂ ਦਾ।
ਕਿਰਤ ਪੂਰੀ ਕੋਸ਼ਿਸ਼ ਕਰਨ ਦਈ ਹੈ।
ਤੂੰ ਤੇ ਬੈਲੈਂਸ ਨਾਲੋਂ ਲਾਹ ਤਾਂ
ਹਾਂ, ਇਹ ਨਹੀਂ ਸੀ ਕੱਟਣਾ।
ਬੈਲੈਂਸ ਹੀ ਖਰਾਬ ਕਰਤਾ ਲਾ
ਇਹਦੇ ਖਰਾਬ ਹੋ
ਨਾ,
ਕੇ।
ਲਾ ਕੇ ਖਰਾਬ ਹੋ
ਛੋਟਾ ਹੈ,
ਵਾਲੋ ਕੱਟ ਨਾ।
ਇਹਦੇ ਤੇ ਲੜ ਕਰ ਲੱਗ।
ਛੋਟਾ ਹੈ।
ਛੋਟਾ
ਕਿਤੂ ਲਾਸਟ ਕੋਸ਼ਿਸ਼ ਹੈ ਤੇਰੀ, ਠੀਕ ਹੈ?
ਦਿਮਾਗ ਨਾਲ ਸਹੀ ਲਾ, ਸਹੀ ਦਿਮਾਗ ਨਾਲ।
ਕੋਸ਼ਿਸ਼ ਕਰ।
ਹੁਣ ਚਾਰੇ ਨਹੀਂ ਕੱਟਣੀ।
ਵੇਖ ਵੇਖ ਵੇਖ, ਨਿਕਲ ਨਿਕਲ ਗਿਆ।
ਲੈ ਗਈ, ਲੈ ਗਈ, ਲੈ ਗਈ, ਲੈ ਗਈ।
ਉਰਲੇ ਬੰਨੇ, ਉਰਲੇ ਬੰਨੇ ਹੋ ਗਿਆ, ਉਰਲੇ ਬੰਨੇ ਹੋ, ਉਰਲੇ ਬੰਨੇ ਕਰ ਗਈ।
ਕੰਮ ਕਰਦੇ ਲੱਗੀ ਤੇ ਆਹੋ,
ਛੋਟਾ ਸਾਈਜ਼ ਕਰ ਲਾ।
ਹਾਂ, ਭਾਵੇਂ ਉਧਰ ਸ਼ੁਰੂ ਹੋ ਜਾ, ਪਰਲੇ ਪਾਸੇ ਸ਼ੁਰੂ ਹੋ ਜਾ।
ਉਹ ਸ਼ੁਰੂ ਪਾਸੇ ਵੇਖਿਆ ਕਰਨਾ, ਉਹਦੇ ਪਾਸੇ ਵੇਖ ਕੇ ਪਾ
ਇਹ ਕਿੰਨਾ
ਤੁਸੀਂ ਵੀ ਆਪਣੇ ਆਈਡੀਆ ਦੱਸੋ ਨਾ ਉਹਨੂੰ ਕੁਛ ਵੱਖਰਾ।
ਚੁੱਕ ਲਾ।
ਇਹ ਚੱਲ ਚੁੱਕ ਕੇ ਰੱਖੀ ਨਾ, ਇਹ ਆਵੇ ਐਵੇਂ ਕਿਨਾਰਾ ਰੱਖਣਾ ਹੈ, ਪਰ
ਹਾਂ,
ਨਹੀਂ ਨਹੀਂ ਬਣਦੀ।
ਔਰ ਨੌ ਪਰ ਰੱਖੀ।
ਨਹੀਂ ਬਣਨ ਦਿਆ ਹੈ।
ਕਿਰਤ ਨੂੰ ਪਤਾ ਹੈ।
ਲਾ ਲੈਣਾ ਤਮਾਸ਼ਾ।
ਕਿਰਤ ਨੇ ਇੱਕ ਕੋਸ਼ਿਸ਼ ਤੇ ਕਰ ਹੀ ਦਿੱਤੀ ਬੋਤਲ ਵਾਲੀ ਤੇ।
ਹਾਂ ਹਾਂ ਹਾਂ, ਕੱਟੀ ਜਾ, ਕੱਟੀ ਜਾ, ਕੱਟੀ ਜਾ, ਕੱਟੀ ਜਾ, ਕੱਟੀ ਜਾ, ਕੱਟੀ ਜਾ,
ਕੱਟੀ ਜਾ ਹਵਾ ਐਵੇਂ ਗੱਲ ਠੀਕ ਹੈ, ਐਵੇਂ ਬਣੇਗੀ।
ਬੜਾ ਇਹ ਉਠਣਾ ਜੇ ਉਰਲੇ
ਕੱਟੀ ਜਾ, ਕੱਟੀ ਜਾ,
ਚੱਲ ਨਹੀਂ ਨਹੀਂ, ਉਲਟ ਨਾ
ਬੰਨੇ।
ਕੱਟੀ ਜਾ, ਕੱਟੀ ਜਾ, ਕੱਟੀ ਜਾ, ਕੱਢ ਦੇ, ਕੱਢ ਦੇ, ਕੱਢ
ਹੋ ਜਾ, ਦੋਵਾਂ ਸਾਈਡਾਂ ਤੋਂ ਉਲਟ ਨਾ ਕੱਟਦੀ ਬਸ।
ਹਾਂ, ਹੁਣ ਗਰਾ ਕਰਨਾ।
ਦੇ, ਕਰ ਦਿੰਦੀ, ਕਰ ਦਿੰਦੀ।
ਕਰ ਗਿਆ ਰੇ ਇਹ
ਜਿੱਤ ਗਈ ਫਿਰ।
ਇਹ ਲਾਇਆ ਹੋ ਦਿਮਾਗ ਤੇਰਾ। ਸਾਰਾ ਰੱਖੀ ਹੁਣ, ਸਾਰਾ ਸਾਰਾ। ਚੱਲ, ਇਹ ਗਲਾਈ ਇਹਦੀ ਸਹੀ ਰੱਖੀ ਬਸ। ਜੇ ਗਲਾਈ ਸਹੀ ਹੋਏਗੀ ਫਿਰ ਗੱਲ ਬਣ ਜਾਏਗੀ। ਲੈ ਹੁਣ ਬਣਾਏਗੀ, ਬਣ ਗਈ ਆ, ਹੁਣ ਬਣੀ ਆ ਗੱਲ। ਕਰ ਗਿਆ ਦਿਮਾਗ ਕੰਮ।
ਕੱਟਣਾ ਨਹੀਂ ਪਰ ਅੱਗੋਂ ਗੋਲ ਹੋਣਾ।
ਨਹੀਂ, ਅੱਗੋਂ ਨਿਕਲੇਗਾ ਤੇ ਗੋਲ ਹੋਏਗਾ। ਵੇਖ ਕੇ ਬੇਟਾ,
ਹਾਂ,
ਆਹੋ ਆਹੋ, ਖਿਆਲ ਧਿਆਨ ਨਾਲ ਕਰਨਾ ਕੰਮ,
ਧਿਆਨ ਨਾਲ, ਧਿਆਨ ਨਾਲ।
ਕਾਲ ਨਹੀਂ ਕਰਨੀ,
ਵੈਰੀ ਗੁੱਡ,
ਹੌਲੀ ਕਰ,
ਕਾਲ ਨਹੀਂ।
ਹੌਲੀ ਹੌਲੀ, ਸ਼ਾਬਾਸ਼ ਸ਼ਾਬਾਸ਼।
ਕਾਹਲ ਨਾ ਕਰੀ, ਹੌਲੀ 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 ਕਰ ਲੈ।
ਅੱਗੋਂ ਕੱਟੀ ਨਾ।
ਹੌਲੀ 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 ਹੌਲੀ
Very very good, very good. ਅੱਗੋਂ ਪਾ ਕੇ ਤਨਾ ਥੱਲੇ ਸੁੱਟੀ, ਆਉਂਦਾ ਹੀ ਬਣ ਜਾਏਗਾ। ਹੁਣ ਹੌਲੀ ਹੌਲੀ ਖੜ, ਹੌਲੀ ਹੌਲੀ ਹੌਲੀ, ਸ਼ਾਬਾਸ਼।
ਹੌਲੀ ਹੌਲੀ, ਸਹਿਜ ਨਾਲ, ਸਹਿਜ ਨਾਲ, ਸਹਿਜ ਨਾਲ।
ਇਹ ਹੋਇਆ ਨਾ ਸ਼ੇਰ ਪੁੱਤਰ ਮੇਰਾ।
ਆ ਗਿਆ ਇਹ
ਹੇ ਸ਼ਾਬਾਸ਼,
ਬਸ ਅੱਗੋਂ ਕੱਟ ਨਹੀਂ ਲਾਣਾ।
ਬਸ ਕੱਟਣਾ ਨਹੀਂ, ਕੱਟ ਲਾ।
Very good.
ਲੈ ਹੁਣ ਪਾ, ਹੁਣ ਨਿਕਲ ਜਾਏਗੀ ਤੇਰੀ ਕੋਟੀ।
ਹੁਣ ਨਿਕਲ ਗਈ।
ਹਾਂ, ਆਈ ਨਾ ਪੁੱਤਰ ਦੀ। ਲੈ ਆਪਾਂ ਹੁਣ ਹੌਲੀ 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 ਹੌਲੀ, ਸ਼ਾਬਾਸ਼,
ਹੁਣ ਵਿਛਾਓ ਹਾਰ ਇੱਥੇ।
ਹੌਲੀ ਹੌਲੀ
ਹੌਲੀ ਹੌਲੀ, ਟੁੱਟ
ਹੌਲੀ ਹੌਲੀ।
ਕਾਲ
ਕੱਟੀ ਨਾ, ਕਾਹਲੀ ਨਾ ਪਾਈ, ਕਾਹਲੀ ਨਾ ਪਾਈ,
ਪਾਟ ਨਾ ਜਾਏ।
ਆਰਾਮ ਨਾਲ, ਆਰਾਮ ਨਾਲ ਪਾਈ।
ਆਪਣੇ ਹੱਥ ਨਾਲ ਕਰ।
ਹੌਲੀ ਹੌਲੀ ਲਈ ਪੁੱਤੂ।
ਦੋ ਪੇਚੇ।
ਇਹ ਦੋ ਪੇਚਿਆਂ ਵਿੱਚ ਵਾਲਣਾ ਪਏਗਾ ਇਹ ਪਰ ਹੌਲੀ ਹੌਲੀ ਹੌਲੀ।
ਹੌਲੀ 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 ਹੌਲੀ, ਸਹਿਜੇ ਸਹਿਜੇ ਬੇਟਾ, ਕਾਹਲਿਆਂ ਨਹੀਂ ਪੈਣਾ।
ਗਲਤ ਪਿਆ ਤੇ ਫਿਰ
ਲੈ ਕਿਰਤ, ਮੈਂ ਖੁੱਲ ਗਿਆ।
ਹਾਂ।
ਗਲਤੀ ਤੇ ਤੇਰੀ ਖਿੱਚਣ ਵਾਲੇ ਦੀ ਹੈ।
ਵੇਖੋ, ਮੈਂ ਦੱਸਣੀ ਆ, ਮੈਂ ਦੱਸਾਂ।
ਹਾਂ।
ਨਿਕਲ ਜਾਏਗਾ।
ਆਪਾਂ ਕੱਟਣਾ ਨਹੀਂ ਨਾ ਕਾਗਜ਼, ਚੈਲੰਜ। ਕਿੱਥੇ ਵੇ ਕੈਂਚੀ ਦਿਓ।
ਆ ਵੇ ਪੂਰਾ ਕਰ ਕੇ ਦੂਜੀ ਗਏ।
ਲੈ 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 ਕੈਂਚੀ ਵੇ ਕੀ ਹੱਥ
ਨਹੀਂ, ਇਹ ਕੱਟਿਆ ਪਿਆ ਨਾ ਸਾਈਡ ਤੇ, ਗੱਲ ਸਮਝੋ।
ਅੱਛਾ।
ਹੱਥ ਉਹ ਨਹੀਂ, ਇਹ ਖਰਾਬ ਹੋ ਗਿਆ, ਫਿਰ ਕਰਨਾ ਪੈਣਾ।
ਹੁਣ ਕੱਟਣਾ, ਠੀਕ ਹੈ।
ਕਰ ਗਈ ਸੀ ਵੈਸੇ, ਉਹ ਕਰ ਗਈ ਸੀ।
ਕਰ ਗਈ ਸੀ ਕੋਸ਼ਿਸ਼, ਉਹਨੇ ਪੂਰੀ ਕੀਤੀ ਆਪਣੀ।
ਕੋਸ਼ਿਸ਼ ਪੂਰੀ ਕੀਤੀ ਉਹਨੇ,
ਹਾਂ।
ਕਿਰਤ ਨੇ ਕੋਸ਼ਿਸ਼ ਆ ਵੀ ਕੀਤੀ ਸੀ ਹਨਾ?
ਹੂੰ।
ਕਿਰਤ ਕੀਤੀ ਸੀ ਨਾ?
ਹਾਂ।
ਮਿਹਨਤ ਤੇ ਪੂਰੀ ਕੀਤੀ ਉਹਨੇ।
ਚਲੋ, ਮਿਹਨਤ ਕਰਨ ਵਾਲੇ ਕੇ ਕਭੀ ਹਾਰ ਨਹੀਂ ਹੋਤੀ।
ਹਾਂ,
ਵੈਸੇ ਇੱਕ ਤੇ ਉਹਨੇ ਕੀਤਾ ਸੀ ਫਿਰ।
ਹਾਂ।
ਉਹਨੇ ਕੱਟ ਸਹੀ ਦਿੱਤਾ ਸੀ।
ਇਹਨੂੰ ਤਾਂ ਸਾਰੇ ਕਰ ਲੈਣੇ ਆ, ਕਰਨੇ ਆ।
ਉਹ ਤੇ
ਉਹਨੇ ਥੋੜਾ ਦਿਮਾਗ ਲਾਣਾ ਉਹਨੇ ਬਸ।
ਦਿਮਾਗ ਲਾਣਾ।
ਹਮ।
ਫੜਿਓ ਚਾਚੀ।
ਆ ਵੀ ਤੇਰੇ ਕਟੀਚਾ ਹੈ।
ਹੂੰ, ਆਹ ਤੇ ਕਿਨਾਰਾ ਹੈ ਨਾ ਉਹਦਾ, ਕੱਟਿਆ ਨਹੀਂ ਹੈਗਾ ਕਾਗਜ਼, ਸਾਈਡ ਤੋਂ ਉਵੇਂ ਹੀ ਹੈ।
ਅੱਛਾ।
ਹੂੰ। ਐਵੇਂ ਫੜ ਕੇ ਰੱਖੋ, ਐਵੇਂ ਫੜ ਕੇ ਰੱਖੋ।
ਖਿੱਚੀ।
ਪਿੱਛੇ ਹੋ ਗਈ ਫਿਰ ਪੂਰਾ ਫੇਸ ਹੋਣਾ ਚਾਹੀਦਾ ਸਾਰਿਆਂ ਦਾ। ਹੋ ਜਾਏਗਾ?
ਹੂੰ।
ਹਾਂ, ਹੋ ਜਾਏ।
ਟਰਾਈ ਕਰੋ, ਕੋਸ਼ਿਸ਼ ਕਰੋ।
ਚਾਚੀ?
ਮਹਾਰਾਜ ਕਰੇ ਪਰਮਾਤਮਾ।
ਹੋਏਗਾ, ਛੱਡਿਓ।
ਕੋਸ਼ਿਸ਼ ਕਰੋ, ਹੋਣਾ ਤਾਂ ਚਾਹੀਦਾ।
ਹੋਣਾ ਚਾਹੀਦਾ।
ਬਸ ਉਹਨੇ ਕਰ ਤੇ ਦਿੱਤਾ ਸੀ।
ਚਲੋ ਕੋਈ ਨਹੀਂ, ਬੱਚੇ ਨੇ ਕੀਤੀ ਹੈ ਟਰਾਈ।
ਇਹਨੇ ਉਹਨੇ ਸਹੀ ਕੀਤਾ।
ਹਾਂ।
ਹੌਲੀ ਹੌਲੀ ਪੇਤੀ ਹੋ ਜਾਂਦਾ ਬੱਚੇ ਨੂੰ।
ਹਾਂ।
ਵੇਖ ਕੇ ਹੌਲੀ ਹੌਲੀ ਆਇਆ।
ਹਾਂ। ਦਿਮਾਗ ਤੋਂ ਬਿਨਾਂ ਕੁਝ ਨਹੀਂ, ਦਿਮਾਗ ਥੋੜਾ ਜਿਹਾ ਲਾਉਣਾ ਪੈਂਦਾ ਹੈ।
ਫੜੀ। ਬੋਤਲ ਵਾਲਾ ਕੰਮ ਝੱਟ ਨਿਬੜ ਗਿਆ ਸੀ।
ਹਾਂ, ਬਹੁਤ ਛੇਤੀ ਹੋ ਗਿਆ।
ਓ।
ਹਨਾ?
ਕੁਰਸੀ ਵਾਲਾ ਨਹੀਂ ਹੋਇਆ।
ਕੁਰਸੀ ਫਿਰ ਵੱਡੀ ਹੈ ਨਾ।
ਹਾਂ।
ਪਾ ਕੇ ਮੋਬਾਈਲ ਚ ਰਹੀ ਮੇਰੇ।
ਫੋਟੋ ਫੋਨ ਤੇ ਉਂਗਲਾਂ ਨਾਲ ਉਂਗਲਾਂ।
ਚਾਚਾ, ਕੀ ਲੱਗਦਾ, ਕੁਰਸੀ ਨਿਕਲ ਜੇਗੀ ਕਾਗਜ਼ ਚੋਂ?
ਇੱਕ ਇਹਨੇ ਤਾਂ ਕੋਸ਼ਿਸ਼ ਪੂਰੀ ਕੀਤੀ, ਥੋੜੀ ਜਿਹੀ ਕਟਾਈ ਹੋ ਗਈ, ਨਿਕਲ ਜਾ ਉੱਤੇ ਵੀ ਜਾਣਾ ਸੀ।
ਹਾਂ ਹਾਂ।
ਨਿਕਲ ਜਾਣੀ ਸੀ।
ਹਾਂ।
ਉਹਨੇ ਮਿਹਨਤ ਪੂਰੀ ਕੀਤੀ ਸੀ।
ਤੇ ਇਹਨੇ ਬੋਤਲ ਤੇ ਕੱਢਤੀ ਸੀ।
ਬਸ ਇਹ ਚੈਲੰਜ ਇਹ ਵੇ ਵੀ ਕਿਨਾਰਾ ਨਹੀਂ ਕੱਢਣਾ, ਇਹ ਕੱਟਣਾ ਇਹਦਾ ਕਾਗਜ਼ ਦਾ, ਸਾਈਡ ਨਹੀਂ ਕੱਟਣੀ।
ਕਿਨਾਰਾ ਕੱਟਿਆ ਗਿਆ ਤੇ ਫਿਰ ਕਿੱਥੋਂ ਨਿਕਲੇਗੀ?
ਹਾਂ।
ਹਾਂ, ਕਿਰਤ ਨੇ ਐਵੇਂ ਕੀਤੀ ਸੀ ਵੈਸੇ, ਹਨਾ ਕਿਰਤ?
ਪਹਿਲੋਂ ਕੀਤਾ ਸੀ ਤੇ ਉਹ ਥੋੜਾ
ਨਹੀਂ, ਕੱਢ ਦਿੱਤਾ ਹੈ।
ਕਿਰਤ, ਗੱਲ ਦਾ ਜਵਾਬ ਦਿਓ ਬੱਚੀ।
ਕੱਟਿਆ ਗਿਆ ਸੀ।
ਹਾਂ, ਐਵੇਂ ਕੀਤੀ ਪਰ ਥੋੜੀ ਜਿਹੀ ਰਹਿ ਗਈ।
ਥੋੜੀ ਜਿਹੀ ਕਸਰ ਰਹਿ ਗਈ ਸੀ, ਥੋੜੀ ਜਿਹੀ,
ਹਾਂ।
ਪਰ ਕਿਰਤ ਨੇ ਬੋਤਲ ਕੱਢਤੀ ਸੀ।
ਹਾਂ ਹਾਂ, ਬੋਤਲ ਕਰ ਦਿੱਤੀ ਸੀ ਪਹਿਲੇ ਚ।
ਆਹੀ ਤੇ ਬੜੀ ਸੋਹਣੀ।
ਮੈਂ ਕਿ ਕਮਾਲ ਹੈ।
ਹਾਂ, ਨਿਕਲ ਜੇਗਾ ਹੁਣ।
ਨਿਕਲੇਗੀ।
ਕਿਰਤ, ਇੱਧਰ ਕਰ।
ਹਾਂ, ਨਿਕਲੇਗੀ।
ਹੈਂ।
ਆ ਬਸ।
ਫਿਰ ਕੀ ਨਿਕਲ ਜਾਏਗੀ।
ਹੂੰ।
ਕੁਰਸੀ ਤਾਂ ਨਿਕਲੇਗੀ।
ਵੇ ਥੱਲੇ।
ਲੈ ਪਰ।
ਲੱਤਾਂ ਖੋਲ।
ਪਿੱਛੇ ਕਰ ਲਓ ਨਾ ਇਹਨੂੰ, ਕਾਗਜ਼ ਨੂੰ।
ਵੇਖ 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 ਹੋਣੀ ਵੇਖ।
ਕੰਪਲੀਟ।
ਲਬਾ।
ਮਾਰੋ ਤਾੜੀ।
ਮੇਰੀ ਵੀ ਕਰੋ।